ਉਕਰੇਨ ਦੇ ਵੱਲੋਂ ਬੀਤੇ ਦਿਨੀ ਜੋ ਸਦਾ ਰੂਸ ਦੇ ਰਾਸ਼ਟਰਪਤੀ ਨੂੰ ਦਿੱਤਾ ਗਿਆ ਸੀ ਗੱਲਬਾਤ ਦਾ ਤਾਂ ਉਸ ਤੋਂ ਇਨਕਾਰ ਕਰ ਦਿੱਤਾ ਗਿਆ ਪੁਤਿਨ ਵੱਲੋਂ ਮੁਲਾਕਾਤ ਤੋਂ ਇਨਕਾਰ ਕੀਤਾ ਗਿਆ ਔਰ ਹੁਣ ਪੁਤਿਨ ਦੀ ਜਗ੍ਹਾ ਰੂਸ ਦਾ ਇੱਕ ਵਫਦ ਉਥੇ ਤੁਰਕੀ ਦੇ ਵਿੱਚ ਜ਼ੇਲੈਂਸਕੀ ਨੂੰ ਮਿਲਣ ਜਾਵੇਗਾ ਦੱਸ ਦਿਓ ਕਿ ਜੋ ਯੂਕਰੇਨ ਦੇ ਰਾਸ਼ਟਰਪਤੀ ਜੋ ਨੇ ਵੋਲੋਦੋਮੀਰ ਜ਼ੇਲੈਂਸਕੀ ਤਾਂ ਉਹਨਾਂ ਦੇ ਵੱਲੋਂ ਗੱਲਬਾਤ ਦਾ ਸੱਦਾ ਦਿੱਤਾ ਗਿਆ ਸੀ ਡੋਨਲਡ ਟਰੰਪ ਦੇ ਵੱਲੋਂ ਜਦੋਂ ਵਿਚੋਲਗੀ ਦੋਹਾਂ ਵਿਚਾਲੇ ਕੀਤੀ ਗਈ ਸੀ ਤਾਂ ਇਸ ਤੋਂ ਬਾਅਦ ਜ਼ੇਲੈਂਸਕੀ ਦੇ ਵੱਲੋਂ ਰੂਸ ਨੂੰ ਸੱਦਾ ਦਿੱਤਾ ਜਾਂਦਾ ਹੈ ਗੱਲਬਾਤ ਲਈ ਤੁਰਕੀ ਦੇ ਵਿੱਚ ਇਹ ਮੁਲਾਕਾਤ ਹੋਣੀ ਸੀ ਪਰ ਉਸ ਤੋਂ ਪਹਿਲਾਂ ਹੀ ਜੋ ਪੁਤਿਨ ਨੇ ਉਹਨਾਂ ਦੇ ਵੱਲੋਂ ਇਹ ਵੱਡਾ ਝਟਕਾ ਦੇ ਦਿੱਤਾ ਗਿਆ ਪੁਤਿਨ ਇਸ ਮੁਲਾਕਾਤ ਦੇ ਵਿੱਚ ਸ਼ਾਮਲ ਨਹੀਂ ਹੋਣਗੇ ਦੱਸਦੀ ਹੈ ਕਿ ਅ ਜੇਲਨਸਕੀ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਜੇਕਰ ਪੁਤਿਨ ਤੁਰਕੀ ਦੇ ਵਿੱਚ ਉਹਨਾਂ ਨਾਲ ਮੁਲਾਕਾਤ ਲਈ ਨਹੀਂ ਆਉਂਦੇ ਤਾਂ ਫਿਰ ਇਹ ਸਮਝਿਆ ਜਾ ਸਕਦਾ ਹੈ ਕਿ ਉਹ ਸ਼ਾਂਤੀ ਦੇ ਪੱਖ ਉਤਾਰੀ ਨਹੀਂ ਨੇ ਉਹ ਸ਼ਾਂਤੀ ਨਹੀਂ ਚਾਹੁੰਦੇ ਤਾਂ ਇਹ ਹੁਣ ਦੇਖਣਾ ਹੋਵੇਗਾ ਕਿ ਗੱਲਬਾਤ ਅੱਗੇ ਕਿਸ ਤਰੀਕੇ ਦੇ ਨਾਲ ਵੱਧਦੀ ਹੈ ਹਾਲਾਂਕਿ ਰੂਸ ਦੇ ਵੱਲੋਂ ਇੱਕ ਜੋ ਵਫਦ ਹੈ ਉਹ ਤੁਰਕੀ ਜਾਵੇਗਾ ਇੰਸਟਾਬੁਲ ਦੇ ਵਿੱਚ ਇਹ ਮੀਟਿੰਗ ਹੋਵੇਗੀ ਔਰ ਜੇਲਨਸਕੀ ਦੇ ਨਾਲ ਮੁਲਾਕਾਤ ਹੋਵੇਗੀ ਔਰ ਦੋਵੇਂ ਆਮੋ ਸਾਹਮਣੇ ਹੋ ਕੇ ਗੱਲਬਾਤ ਕਰਨਗੇ ਫਿਲਹਾਲ ਇਹ ਵੱਡਾ ਚਟਕਾ ਕਿਹਾ ਜਾ ਸਕਦਾ ਹੈ ਮੁਲਾਕਾਤ ਦਾ ਕਿਉਂਕਿ ਸਮਾਂ ਦਿੱਤਾ ਗਿਆ ਸੀ ਮੁਲਾਕਾਤ ਹੋਣੀ ਸੀ ਔਰ ਉਸ ਤੋਂ ਪਹਿਲਾਂ ਪੁਤਿਨ ਦੇ ਵੱਲੋਂ ਇਨਕਾਰ ਕਰ ਦਿੱਤਾ ਜਾਂਦਾ ਮੁਲਾਕਾਤ ਨਹੀਂ ਡੋਨਲਡ ਟਰੰਪ ਨੇ ਵੀ ਜੇਕਰ ਪੁਤਿਨ ਜਾਂਦੇ ਤਾਂ ਉੱਥੇ ਮੌਜੂਦ ਹੋਣਾ ਸੀ ਪਰ ਹੁਣ ਟਰੰਪ ਵੀ ਸ਼ਾਇਦ ਉੱਥੇ ਨਹੀਂ ਜਾਣਗੇ ਤਾਂ ਕ੍ਰੈਮਲਿਨ ਜੋ ਕਿ ਰੂਸ ਦਾ ਜੋ ਕਿ ਰਾਜਨੀਤਿਕ ਉਥੋਂ ਇੱਕ ਇਹ ਜਾਰੀ ਹੋਇਆ ਬਿਆਨ ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਰੂਸੀ ਰਾਸ਼ਟਰਪਤੀ ਦੇ ਤੁਰਕੀ ਨਾ ਜਾਣ ਤੇ ਮੋਹਰ ਲੱਗ ਚੁੱਕੀ ਹੈ ਉਹਨਾਂ ਨੇ ਕਿਹਾ ਕਿ ਉਹ ਰਾਸ਼ਟਰਪਤੀ ਨਹੀਂ ਜਾ ਰਹੇ ਔਰ ਉਥੇ ਜੋ ਰੂਸੀ ਦਾ ਵਫਦ ਜਾ ਰਿਹਾ ਹੈ ਜਿਨ੍ਹਾਂ ਦੀ ਜੋ ਮੇਜਬਾਨੀ ਹੈ ਉਹ ਵਿਲਾਦਿਮੀਰ ਮਿੰਡੇਸਕੀ ਕਰਨਗੇ ਤਾਂ ਪੁਤਿਨ ਦੇ ਇਸ ਫੈਸਲੇ ਦੇ ਕਰਕੇ ਜੋ ਜੰਗਬੰਦੀ ਨੂੰ ਲੈ ਕੇ ਦੋਹਾਂ ਦੇਸ਼ਾਂ ਦੇ ਵਿਚਕਾਰ ਗੱਲਬਾਤ ਹੋਣੀ ਸੀ ਤਾਂ ਉਸ ਨੂੰ ਇਹ ਵੱਡਾ ਝਟਕਾ ਲੱਗਾਏ ਕਿਉਂਕਿ ਕਾਫੀ ਸਮੇਂ ਤੋਂ ਇਹ ਗੱਲਬਾਤ ਰੁਕੀ ਹੋਈ ਸੀ ਡੋਨਾਲਡ 트ੰਪ ਦੇ ਵੱਲੋਂ ਦੋਹਾਂ ਦੇਸ਼ਾਂ ਦੇ ਵਿਚਾਲੇ ਗੱਲਬਾਤ ਕਰਨ ਲਈ ਪਹਿਲ ਕਦਮੀ ਵੀ ਕੀਤੀ ਗਈ ਸੀ ਉਹਨਾਂ ਦੋਹਾਂ ਦੇ ਵੱਲੋਂ ਦੋਹਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਬਾਰ-ਬਾਰ ਜੰਗਬੰਦੀ ਲਈ ਦੋਹਾਂ ਦੇਸ਼ਾਂ ਨੂੰ ਮਨਾਉਣ ਲਈ ਕਿਹਾ ਜਾਂਦਾ ਹੈ ਪਰ ਦੋਵੇਂ ਦੇਸ਼ ਗੱਲਬਾਤ ਨਹੀਂ ਕਰਦੇ ਪਰ ਬੀਤੇ ਦਿਨੀ ਜੋ 트ੰਪ ਦਾ ਇੱਕ ਬਿਆਨ ਸਾਹਮਣੇ ਆਉਂਦਾ ਜਿਸ ਵਿੱਚ ਕਹਿੰਦੇ ਨੇ ਕਿ ਪੁਤਿਨ ਹੁਣ ਕਿਸੇ ਤਰੀਕੇ ਦੀ ਹੋਰ ਗੱਲਬਾਤ ਨਹੀਂ ਚਾਹੁੰਦੇ ਉਹ ਸਿੱਧੀ ਟੇਬਲ ਟਾਕ ਚਾਹੁੰਦੇ ਨੇ ਸਿੱਧੀ ਗੱਲਬਾਤ ਕਰਕੇ ਇਸ ਮਸਲੇ ਨੂੰ ਹੱਲ ਕਰਨਾ ਚਾਹੁੰਦੇ ਨੇ ਕਿਉਂਕਿ ਜੋ ਜੰਗ ਬੀਤੇ 2-3 ਸਾਲਾਂ ਤੋਂ ਲੱਗੀ ਹੋਈ ਹੈ ਯੂਕਰੇਨ ਅਤੇ ਰੂਸ ਦੇ ਵਿੱਚ ਤਾਂ ਉਹਦੇ ਵਿੱਚ ਕਾਫੀ ਜਾਨਾਂ ਜਾ ਚੁੱਕੀਆਂ ਨੇ ਕਾਫੀ ਖੂਨ ਖਰਾਬਾ ਹੋ ਚੁੱਕਿਆ ਹੈ ਤੇ ਪੁਤਿਨ ਜੋ ਕਿ ਰੂਸ ਦੇ ਰਾਸ਼ਟਰਪਤੀ ਨੇ ਉਹ ਚਾਹੁੰਦੇ ਨੇ ਕਿ ਸਿੱਧੀ ਬੈਠ ਕੇ ਗੱਲਬਾਤ ਕੀਤੀ ਜਾਵੇ ਦੋਵੇਂ ਦੇਸ਼ਾਂ ਦੇ ਜੋ ਪ੍ਰਤੀਨਿਧੀ ਨੇ ਉਹ ਸਿੱਧੇ ਆਹਮੋ ਸਾਹਮਣੇ ਬੈਠ ਕੇ ਗੱਲਬਾਤ ਕਰਨੇ ਤੇ ਇਸ ਜੰਗ ਨੂੰ ਖਤਮ ਕਰਨ ਪਰ ਵੱਡਾ ਝਟਕਾ ਇਸ ਦੇ ਨਾਲ ਹੀ ਲੱਗ ਚੁੱਕਾ ਹੈ ਕਿ ਕਿ ਪੁਤਿਨ ਖੁਦ ਨਹੀਂ ਜਾ ਰਹੇ ਤੁਰਕੀ ਔਰ ਉਹਨਾਂ ਦਾ ਇੱਕ ਵਫ਼ਦ ਜਾ ਰਿਹਾ ਹੈ ਔਰ ਜੋ ਵਲਾਦੀਮੀਰ ਮੈਂਡੇਸਕੀ ਉਹ ਇਸ ਵਫ਼ਦ ਦੀ ਅਗਵਾਈ ਕਰਨਗੇ ਔਰ ਜ਼ੇਲੈਂਸਕੀ ਦੇ ਨਾਲ ਜੋ ਗੱਲਬਾਤ ਹੋਵੇਗੀ ਤਾਂ ਉਹ ਕਰਨਗੇ ਫਿਲਹਾਲ ਟ੍ਰੰਪ ਵੀ ਨਹੀਂ ਜਾ ਰਹੇ ਜੋ ਕਿ ਅਮਰੀਕਾ ਦੇ ਰਾਸ਼ਟਰਪਤੀ ਨੇ ਪੁਤਿਨ ਦੇ ਵੱਲੋਂ ਵੀ ਇਨਕਾਰ ਕਰ ਦਿੱਤਾ ਗਿਆ ਤਾਂ ਹੁਣ ਕਿਸ ਤਰੀਕੇ ਦੇ ਨਾਲ ਇਹ ਜੰਗਬੰਦੀ ਨੂੰ ਲੈ ਕੇ ਜੋ ਫੈਸਲੇ ਹੋਣੇ ਸੀ ਜਾਂ ਰੂਸ ਅਤੇ ਯੂਕਰੇਨ ਦੇ ਵਿੱਚ ਜੋ ਜੰਗ ਜਾਰੀ ਹੈ ਤਾਂ ਉਸ ਦੇ ਉੱਤੇ ਜੋ ਵੀ ਫੈਸਲਾ ਇਸ ਗੱਲਬਾਤ ਤੋਂ ਬਾਅਦ ਆਉਣਾ ਸੀ ਉਹ ਵਧੀਆ ਤਰੀਕੇ ਦੇ ਨਾਲ ਉਹ ਫੈਸਲਾ ਆ ਸਕਦਾ ਸੀ ਪਰ ਉਹਨੂੰ ਵੱਡਾ ਝਟਕਾ ਲੱਗ ਚੁੱਕਾ ਹੈ ਕਿਉਂਕਿ ਪੁਤਿਨ ਦੇ ਵੱਲੋਂ ਮੁਲਾਕਾਤ ਤੋਂ ਇਨਕਾਰ ਕੀਤਾ ਗਿਆ ਹੈ ਔਰ ਹੁਣੇ ਉਹਨਾਂ ਦਾ ਇੱਕ ਵਫ਼ਦ ਜਾ ਰਿਹਾ ਹੈ ਜਿਸ ਦੇ ਵਿੱਚ ਉਹਨਾਂ ਦੇ ਜੋ ਰੱਖਿਆ ਮੰਤਰੀ ਹੈ ਡਿਪਟੀ ਰੱਖਿਆ ਮੰਤਰੀ ਅਲੈਗਜ਼ੈਂਡਰ ਫੋਮਿਨ ਡਿਪਟੀ ਵਿਦੇਸ਼ ਮੰਤਰੀ ਮਿਖਾਇਲ ਗੁਲੂਜਿਨ ਅਤੇ ਇਗੋਰ ਕੁਸਤੁੰਬੋਕ ਸ਼ਾਮਲ ਹੋਣਗੇ ਔਰ ਨਾਲ ਹੀ ਜੁੱਦ ਦੀ ਸ਼ੁਰੂਆਤ ਦੇ ਵਿੱਚ ਇਹਨਾਂ ਦੋਹਾਂ ਦੇਸ਼ਾਂ ਦੇ ਵਿੱਚ ਜੋ ਬੈਠਕਾਂ ਹੋਈਆਂ ਸੀ ਤਾਂ ਉਹਦੇ ਵਿੱਚ ਵੀ ਅਗਵਾਈ ਮੈਂਡੇਸਕੀ ਨੇ ਕੀਤੀ ਸੀ ਪਰ ਪੁਤਿਨ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕੋਈ ਮੁਲਾਕਾਤ ਹਜੇ ਤੱਕ ਨਹੀਂ ਕੀਤੀ ਗਈ ਹੈ ਜੇਕਰ ਇਹ ਮੁਲਾਕਾਤ ਦੋਹਾਂ ਦੀ ਹੋ ਜਾਂਦੀ ਤਾਂ ਮੰਨਿਆ ਜਾ ਸਕਦਾ ਸੀ ਕਿ ਇਹ ਜਿਆਦਾ ਵਧੀਆ ਹੋਣਾ ਸੀ ਕਿਉਂਕਿ ਜੰਗਬੰਦੀ ਦੇ ਜੋ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤਾਂ ਉਹਨਾਂ ਦੇ ਵੱਲ ਇਹ ਇੱਕ ਵਧੀਆ ਪਹਿਲ ਕਦਮੀ ਹੋਣੀ ਸੀ ਪਰ ਇਹ ਗੱਲਬਾਤ ਨੂੰ ਪਹਿਲਾਂ ਹੀ ਇਨਕਾਰ ਕਰ ਦਿੱਤਾ ਜਾਂਦਾ ਹੈ ਔਰ ਹੁਣ ਦੇਖਣਾ ਹੋਵੇਗਾ ਕਿ ਜ਼ੇਲੈਂਸਕੀ ਦੇ ਨਾਲ ਇਹ ਜਿਹੜੀ ਮੁਲਾਕਾਤ ਹੁੰਦੀ ਹੈ ਤਾਂ ਉਹਦੇ ਵਿੱਚ ਜੋ ਵਫਦ ਹੈ ਤਾਂ ਉਸ ਦੇ ਵੱਲੋਂ ਕਿਸ ਤਰੀਕੇ ਦਾ ਕੋਈ ਫੈਸਲਾ ਲਿਆ ਜਾਂਦਾ ਤਾਂ ਫਿਲਹਾਲ ਇਹ ਵੱਡਾ ਝਟਕਾ ਰੂਸ ਅਤੇ ਯੂਕਰੇਨ ਦੇ ਵਿੱਚ ਜੰਗਬੰਦੀ ਦੀਆਂ ਜੋ ਕੋਸ਼ਿਸ਼ਾਂ ਜਾਰੀ ਨੇ ਉਹਨਾਂ ਨੂੰ ਵੱਡਾ ਝਟਕਾ ਲੱਗਾ ਹੈ ਕਿਉਂਕਿ ਖੁਦ ਨਹੀਂ ਜਾ ਰਹੇ ਪੁਤਿਨ ਮੁਲਾਕਾਤ ਲਈ ਹਾਲਾਂਕਿ ਉਹਨਾਂ ਦਾ ਵਫਦ ਜਾ ਰਿਹਾ ਹੈ ਵਫਦ ਜਾ ਕੇ ਕਿਸ ਲੈਵਲ ਦੀ ਗੱਲਬਾਤ ਕਰਦਾ ਹੈ ਉਹਨਾਂ ਦੋਹਾਂ ਦੇਸ਼ਾਂ ਦੇ ਵਿਚਾਲੇ ਕਿਸ ਤਰੀਕੇ ਦੇ ਜੋ ਇੱਕ ਪੁਆਇੰਟ ਤੇ ਦੋਵੇਂ ਦੇਸ਼ ਪਹੁੰਚਦੇ ਨੇ ਜਾਂ ਫਿਰ ਜੰਗ ਬੰਦੀ ਕਰਦੇ ਨੇ ਤਾਂ ਇਹ ਦੇਖਣ ਵਾਲਾ ਰਹੇਗਾ ਕਿਉਂਕਿ ਹਾਲੀ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜੋ ਤਨਾਰ ਸੀ ਡੋਨਾਲਡ ਟਰੰਪ ਦੀ ਵਿਚੋਲਗੀ ਦੇ ਨਾਲ ਉਸ ਤਰਾਵ ਨੂੰ ਥੋੜਾ ਘੱਟ ਕੀਤਾ ਗਿਆ ਜੋ ਦੋਹਾਂ ਦੇਸ਼ਾਂ ਦੇ ਵੱਲੋਂ ਇੱਕ ਦੂਸਰੇ ਤੇ ਹਮਲੇ ਕੀਤੇ ਜਾ ਰਹੇ ਸੀ ਤਾਂ ਉਹਨਾਂ ਹਮਲਿਆਂ ਨੂੰ ਰੋਕਿਆ ਗਿਆ ਸੀ ਸੀਜ਼ਫਾਇਰ ਕਰਵਾਇਆ ਗਿਆ ਔਰ ਅਮਰੀਕਨ ਰਾਸ਼ਟਰਪਤੀ ਚਾਹੁੰਦੇ ਸੀ ਕਿ ਹੁਣ ਉਹਨਾਂ ਦੀ ਵਿਚੋਲਗੀ ਦੇ ਨਾਲ ਰੂਸ ਅਤੇ ਯੂਕਰੇਨ ਵੀ ਜੋ ਹੈਗੇ ਨੇ ਉਹ ਵੀ ਮੰਨ ਜਾਣ ਉਹ ਦੋਵੇਂ ਔਰ ਉਹਨਾਂ ਦੇ ਵੱਲੋਂ ਵੀ ਜੰਗਬੰਦੀ ਦਾ ਐਲਾਨ ਕੀਤਾ ਜਾਵੇ ਪਰ ਝਟਕਾ ਲੱਗ ਜਾਂਦਾ ਹੈ ਇਹਨਾਂ ਸਾਰੀਆਂ ਖਬਰਾਂ ਨੂੰ ਕਿਉਂਕਿ ਪੁਤਿਨ ਦੇ ਵੱਲੋਂ ਮੁਲਾਕਾਤ ਤੋਂ ਇਨਕਾਰ ਕਰ ਦਿੱਤਾ ਗਿਆ तुर्की ਦੇ ਵਿੱਚ ਇਹ ਮੁਲਾਕਾਤ ਹੋਣੀ ਹੈ तुर्की ਦੇ ਇੰਸਤਬੁਲ ਦੇ ਵਿੱਚ ਹਾਲਾਂਕਿ ਜੂਕਰੇਨ ਅਤੇ ਰੂਸ ਦੇ ਵਿਚਾਲੇ ਜੋ ਜੰਗ ਜਾਰੀ ਹੈ ਤਾਂ ਉਸ ਦੇ ਵਿੱਚ तुर्की ਦੇ ਹਥਿਆਰਾਂ ਦਾ ਇਸਤੇਮਾਲ ਵੀ ਹੁੰਦਾ ਹੈ तुर्की ਦੇ ਮਿਜ਼ਾਈਲਾ ਦਾ ਇਸਤੇਮਾਲ ਹੁੰਦਾ ਹੈ ਜੂਕਰੇਨ ਦੇ ਵੱਲੋਂ ਤਾਂ ਇਹ ਇਸ ਕਰਕੇ ਵੀ ਅਹਿਮ ਮੰਨਿਆ ਜਾਂਦਾ ਹੈ ਕਿ तुर्की ਦੇ ਵਿੱਚ ਹੀ ਜਦੋਂ ਇਹ ਗੱਲਬਾਤ ਹੋਵੇਗੀ ਦਾ ਦੋਹਾਂ ਦੇਸ਼ਾਂ ਦੇ ਵਿਚਾਲੇ ਖੁੱਲ ਕੇ ਗੱਲਬਾਤ ਹੋ ਸਕਦੀ ਹੈ ਆਮੋ ਸਾਹਮਣੇ ਗੱਲਬਾਤ ਦੇ ਨਾਲ ਹੀ ਇਸ ਮੁੱਦੇ ਦਾ ਹੱਲ ਨਿਕਲ ਸਕਦਾ ਹੈ ਅਮਰੀਕੀ ਰਾਸ਼ਟਰਪਤੀ ਡੋਨਲਡ 트ੰਪ ਵੀ ਇਸ ਦੀ ਹਾਮੀ ਭਰ ਚੁੱਕੇ ਨੇ ਪਰ ਵੱਡਾ ਝਟਕਾ ਲੱਗ ਚੁੱਕਾ ਹੈ ਮੁਲਾਕਾਤ ਤੋਂ ਪਹਿਲਾਂ ਹੀ ਪੁਤਿਨ ਦੇ ਵੱਲੋਂ ਇਨਕਾਰ ਕਰ ਦਿੱਤਾ ਗਿਆ